ਆਪ ਬੁਲਕਾਰੀ ਲਈ ਪਈ ਔਰ ਨਾ ਮੇਰੀ ਹੁਣ ਤੇ ਪਈਆ ਦੇਖ ਲੋ ਲਾਉਂਗੀ ਔਰ ਤੇ ਪਾਉਂਗੀ ਜੇ ਲੱਗੇ ਹਾਂ ਤੀ ਕਾਲੀ ਹੋਗੇ ਜੇ ਮੈਂ ਕਰਦੀ ਹੋਗੇ ਅੱਦੇ ਕੋ ਕੁਛ ਨਹੀਂ ਰਿਆ ਜਿਵੇਂ ਆਜਾ ਪਕਰ ਤੋਂ ਬਾਹਰ ਰਹਿਣਾ ਜੇ ਬੱਚੇ ਬੰਦੇ ਨਾਲ ਜੇ ਚੱਕਰ ਤੇ ਬਹਿ ਕੇ ਰਹਿਣਾ ਹੈ ਕਿ ਮੇਰਾ ਬੇਟਾ 28 ਸਾਲ ਦਾ ਹੋ ਗਿਆ ਵਿਆਹ ਤਾਂ ਨਹੀਂ ਹੋਇਆ ਸੀ ਨਹੀਂ ਵਿਆਹ 23 ਜੁਲਾਈ 1995 ਦਾ ਬਰਤ ਇਕਲੌਤਾ ਪੁੱਤਰ ਜਿਹਾ ਇਹ ਬਸ ਇਕਲੌਤਾ ਹੀ ਸੀ ਕੋਰ ਕੋਚ ਨਹੀਂ ਕੋਲ ਰਿਹਾ ਖਾਲੀ ਇਹ ਜਦੋਂ ਘਰੋਂ ਗਿਆ ਆਖਰੀ ਟਾਈਮ ਕੀ ਕਿਹਾ ਉਹਨੇ ਤੁਹਾਨੂੰ ਕੀ ਗੱਲ ਹੋਈ ਸੀ ਤੁਹਾਡੇ ਨਾਲ ਕੋਈ ਗੱਲ ਐਸੀ ਨਹੀਂ ਹੋਈ ਬੜਾ ਪਿਆਰ ਆ ਪੁੱਤ ਬੜੀ ਮੇਰੇ ਨਾਲ ਗੱਲਾਂ ਕੀਤੀਆਂ ਮੇਰੇ ਤੋਂ ਸਿਰ ਤੇ ਤੇਲ ਚ ਸਾਇਆ ਉਹਨੇ ਕਹਿੰਦਾ ਮੇਰੇ ਸੱਚ ਤੇਲ ਚਾਸ ਸਿੱਕਰੀ ਹੋਈ ਹੋਈ ਐ ਮੈਂ ਚੱਸਿਆ ਕਹਿੰਦਾ ਮੇਰੀ ਟੂਈ ਤੇ ਖਾ ਜਾਂਦੀ ਐ ਮੈਂ ਟੂਈ ਤੇ ਵੀ ਤੇਲ ਮਲਿਆ ਨਾਰੀ ਗਰਦਾ ਮੈਨੂੰ ਬੜੀਆਂ ਗੱਲਾਂ ਕੀਤੀਆਂ ਕਹਿੰਦਾ ਹੁਣ ਤਾਂ ਮੈਂ ਵਿਦੇਸ਼ ਚੱਲਿਆ ਜਾਣਾ ਇਹ ਤੇਰੀ ਧਰਤੀ ਤੋਂ ਮੂੰਹ ਮੁੱਕ ਗਿਆ ਮੈਨੂੰ ਨਹੀਂ ਤੇਰੀ ਧਰਤੀ ਵਧੀਆ ਲੱਗਦੀ ਹੈਗੀ ਕਹਿੰਦਾ ਇੱਥੇ ਕੀ ਐ ਇੱਥੇ ਤਾਂ ਬੜੇ ਲੋਕ ਗਲਤ ਹੀ ਨੇ ਕੋਈ ਕਿਸੇ ਨੂੰ ਦੇਖ ਕੇ ਨਹੀਂ ਪਸੰਦ ਕਰਦਾ ਮੇਰਾ ਪੁੱਤ ਹੱਸਦਾ ਗਿਆ ਸਾਡੇ ਨਾਲ ਜੱਪੀਆਂ ਪਾਉਂਦਾ ਗਿਆ ਆਪਣੇ ਡੈਡੀ ਨੂੰ ਜੱਪੀ ਪਾਈ ਮੈਨੂੰ ਜੱਪੀ ਪਾ ਕੇ ਘੁੱਟ-ਘੁੱਟ ਕੇ ਮਿਲ ਕੇ ਗਿਆ ਮੈਂ ਕੋਈ ਗੱਲ ਛੁੱਟ ਨਹੀਂ ਕਦੇ ਵੀਰੇ ਮੋਲਦੀ ਹੁੰਦੀ ਬਸ ਇਹ ਤੋਹ ਨੂੰ ਕਿ ਮੈਨੂੰ ਪਤਾ ਲੱਗਿਆ ਵੀ ਉਹਦੀ ਡੈਥ ਹੋ ਚੁੱਕੀ ਆ ਮੈਂ ਤਾਂ ਕਿਚਨ ਚ ਕੰਮ ਕਰਦੀ ਸੀਗੀ ਉਹਦੇ ਡੈਡੀ ਰੋਂਦੇ ਰੋਂਦੇ ਮੇਰੇ ਕੋਲ ਚਲੇ ਗਏ ਇਹਨਾਂ ਨੂੰ ਹੀ ਪਤਾ ਲੱਗਿਆ ਮੈਂ ਕੀ ਹੋਇਆ ਕਹਿੰਦੇ ਆਪਣਾ ਜਸਨ ਚਲਿਆ ਗਿਆ ਦੁਨੀਆ ਤੋਂ ਆਪਣਾ ਮਿੱਠੂ ਦੁਨੀਆ ਤੋਂ ਚਲਿਆ ਗਿਆ ਔਰ ਕੁਛ ਨਹੀਂ ਦੱਸਿਆ ਮੇਰੇ ਕੋਲ ਚਲੇ ਗਿਆ ਰਸੋਈ ਚ ਮੈਂ ਤਾਂ ਰਸੋਈ ਚ ਕੰਮ ਕਰਦੀ ਸੀ ਕਿਚਨ ਚ ਆਖਰੀ ਟਾਈਮ ਜਦੋਂ ਗਿਆ ਕਿੱਧਰ ਨੂੰ ਗਿਆ ਸੀਗਾ ਉਹ ਮੈਨੂੰ ਕਹਿ ਕੇ ਗਿਆ ਮੈਂ ਰਾਣਾ ਸਾਹਿਬ ਨੂੰ ਚੱਲਿਆ ਮੈਂ ਮੈਂ ਉੱਥੇ ਜਾਣਾ ਮੈਂ ਉੱਥੇ ਜਾ ਕੇ ਆਉਣਾ ਮੈਂ ਕੱਲ ਚੱਲਿਆ ਜਾ ਬਿੱਟੂ ਚੱਲਿਆ ਜਾ ਪਰ ਆਹ ਟਾਈਮ ਗਿਆ ਮੈਂ ਉਹਨੂੰ ਜਾਣ ਨਹੀਂ ਸੀ ਦਿੰਦੀ ਵੀ ਨਹੀਂ ਜਾਣਾ ਨਹੀਂ ਹੈਗਾ ਚਾਹ ਮੋ ਚੱਲੀ ਨਹੀਂ ਜਾਣਾ ਹੈਗਾ ਐਸੇ ਟਾਈਮ ਗਿਆ ਉਹ ਇਹ ਇਸ ਤੋਂ ਪਹਿਲਾਂ ਵੀ ਇਹ ਨਸ਼ਾ ਛਡੋ ਪਿੰਦ ਚ ਰਹਿ ਚੁੱਕੇ ਨਹੀਂ ਕਿਤੇ ਇੱਕ ਵਾਰੀ ਇੱਕ ਵਾਰੀ ਵੇ ਜਾ ਸੀਗਾ ਛੱਡ ਗਿਆ ਸੀ ਕੁਛ ਨਹੀਂ ਸੀ ਕਰਦਾ ਵੀਰੇ ਸੱਚੀ ਗੱਲ ਤਾਂ ਸੋਣਾ ਬਹੁਤ ਹੋ ਗਿਆ ਜਵਾਨ ਬੜਾ ਹੋਇਆ ਹੋਇਆ ਸੀਗਾ ਉਹ ਤੇ ਰੂਪ ਇਹਦਾ ਚੜ ਗਿਆ ਸੀ ਮੈਂ ਕਹਿੰਦੀ ਸੀ ਹੁਣ ਬੜੀ ਸੋਹਣੀ ਸੇਤ ਹੋ ਗਈ ਨਾ ਕੀਤਾ ਨਹੀਂ ਵਿਆਹ ਮੰਦਾ ਨਹੀਂ ਸੀ ਕਹਿੰਦਾ ਆਪਣੇ ਪੈਰਾਂ ਤੇ ਖੜ ਕੇ ਵਿਆਹ ਕਰਾਉਣਾ ਮੈਂ ਨਹੀਂ ਤੋ ਤੁਸਾਰੀ عمر ਪੈਸੇ ਮੰਗਣੀ ਜੇ ਮੇਰੇ ਪੁੱਤ ਦੇ ਕੋਈ ਕੁੜੀ ਵੀ ਹੁੰਦੀ ਮੈਂ ਅੱਜ ਦੇਖਦੀ ਉਹਨੂੰ ਅੰਮਾ ਦੀਆਂ ਬਹੁਤ ਰੀਝਾਂ ਹੁੰਦੀਆਂ ਪੁੱਤ ਨੂੰ بڑا ਕਰਨਾ بڑا ਜਵਾਨ ਹੋ ਗਿਆ ਵਿਆਹ ਦੀਆਂ ਰੀਝਾਂ ਵੀ ਹੁੰਦੀਆਂ ਆਹ ਪੁਲਕਾਰੀ ਲਈ ਪਈ ਆਰੇ ਨਾਨੇ ਦੀ ਹੁਤੇ ਪਈਆ ਦੇਖ ਲੋ ਚੜਾਉਂਗੀ ਉਹਨੂੰ ਤੇ ਪਾਉਂਗੀ ਰੀਝਾਂ ਲਾ ਕੇ ਇਕਲੌਤਾ ਪੁੱਤਰ ਜਸਮੀਤ ਸਿੰਘ ਉਮਰ ਕਰੀਬ 28 ਸਾਲ ਹੋਊਗੀ ਮੈਰਿਟ ਸੀ ਕਿ ਜੀ ਨਹੀਂ ਅਨਮੈਰਿਟ ਸੀ ਕਿ ਜੀ ਕਾਰਨ ਤਾਂ ਜੀ ਹੁਣ ਸੱਚ ਤਾਂ ਪਤਾ ਲੱਗੂਗਾ ਉਹਦੀ ਮੈਡੀਕਲ ਰਿਪੋਰਟ ਤੋਂ ਹੀ ਪਤਾ ਲੱਗੂਗਾ ਯਾਨੀ ਜੋ ਮੌਕੇ ਤੇ ਜਿਵੇਂ ਪੁਲਿਸ ਨੇ ਦੇਖਿਆ ਜਾਂ ਉੱਥੇ ਜੋ ਨੰਗਦਿਆਂ ਨੇ ਦੇਖਿਆ ਤਾਂ ਉਹਨਾਂ ਤੋਂ ਹੀ ਅੰਦਾਜ਼ਾ ਲੱਗਦਾ ਵੀ ਸ਼ਾਇਦ ਕੋਈ ਨਸ਼ੇ ਦਾ ਰੀਜਨ ਹੋਵੇ ਇਹਦੇ ਵਿੱਚ ਕਰਦਾ ਸੀ ਜੀ ਹਟ ਜਾਂਦਾ ਸੀ ਵਿੱਚ ਥੋੜਾ ਬਹੁਤ ਕਰਦਾ ਸੀ ਬਹੁਤ ਵੱਡਾ ਆਦੀ ਨਹੀਂ ਸੀਗਾ ਕਰਦਾ ਜਰੂਰ ਸੀਗਾ ਹਾਂ ਜੀ ਇਹਨਾਂ ਨਸ਼ਾ ਸ਼ਡਵ ਕੇਂਦਰ ਚ ਰਹਿ ਚੁੱਕਿਆ ਤੇ ਠੀਕ ਹੋ ਗਿਆ ਸੀ ਘੈਨ ਤੇ ਹੁਣ ਵੀ ਤਕਰੀਬਨ ਠੀਕ ਸੀਗਾ 10 12 ਦਿਨ ਠੀਕ ਰਿਹਾ ਵਾ ਹੁਣ 4 5 ਦਿਨ ਤੋਂ ਥੋੜਾ ਜਿਹਾ ਮੈਨੂੰ ਇੱਕ ਦਿਨ ਛੱਕ ਜਰੂਰ ਪਈ ਸੀ ਵੀ ਹੋ ਸਕਦਾ ਇਹਨੇ ਕਰਿਆ ਹੋਵੇ ਤੇ ਹੁਣ ਲਾਸਟ ਟਾਈਮ ਆਕੇ ਨਾ ਇਹਦੇ ਪਹਿਲਾਂ ਅਸੀਂ ਸਟੱਡੀ ਬੇਸ ਤੇ ਇਹਦੇ ਲਾਉਂਦੇ ਰਹੇ ਮਿਲਾਈ ਕਰਦੇ ਰਹੇ ਤੇ ਇਹਦਾ ਵੀਜ਼ਾ ਸਟੱਡੀ ਬੇਸ ਤੇ ਲੱਗਿਆ ਨਹੀਂ ਹੈਗਾ 4 5 ਵਾਰੀ ਕੈਨੇਡਾ ਦਾ ਅਮਰੀਕਾ ਦਾ ਟਰਾਈ ਕਰਿਆ ਲੇਕਿਨ ਵੀਜ਼ਾ ਨਹੀਂ ਲੱਗਿਆ ਚਾਹੁੰਦਾ ਬਾਹਰ ਜਾਣਾ ਸੀਗਾ ਹੁਣ ਅਸੀਂ ਪੇਪਰ ਲਾਇਆ ਸੀ ਇਹਦੇ ਅਮਰੀਕਾ ਦੇ ਤੇ ਹੁਣ ਇਹਨੂੰ ਅਮਰੀਕਾ ਦੇ ਜੀਜੀ ਦੇ ਨੈਟਰੈਸ ਲਾਇਆ ਸੀ ਕਿ ਨਾ ਉਹਦੇ ਵੱਲ ਹੁਣ ਜੈਸ ਹੋ ਗਈ ਸੀ ਉਹਨੇ 22 ਤਰੀਕ ਨੂੰ ਇਹਦੀ ਫਲੈਟ ਕਰਾਉਣੀ ਸੀ ਤੇ ਉਹਦੇ ਸਬੰਧ ਵਿੱਚ ਮੈਂ ਇਹਨੂੰ ਏਜੰਟ ਨੇ ਵੀ ਕਿਹਾ ਤੇ ਮੈਂ ਵੀ ਕਿਹਾ ਵੀ ਇਹਦੇ ਤੇ ਤੇਰਾ ਮੈਡੀਕਲ ਹੋਣਾ ਵਾ ਵੀ ਆਪਾਂ ਨੂੰ ਕੋਈ ਮੈਡੀਕਲੀ ਪ੍ਰੋਬਲਮ ਨਾ ਆਵੇ ਵੀ ਜੇ ਤੂੰ ਕੋਈ ਨਸ਼ਾ ਜਾਂ ਕੋਈ ਗਲਤ ਕੰਮ ਕਰਦਾ ਵਾ ਤਾਂ ਸਾਨੂੰ ਦੱਸ ਦੇ ਵੀ ਅਸੀਂ ਤੇਰਾ ਮੈਡੀਕਲ ਇਲਾਜ ਕਰਾ ਲਈਏ ਵੀ ਆਪਾਂ ਨੂੰ ਕੋਈ ਜਾਣ ਚ ਕੋਈ ਪ੍ਰੋਬਲਮ ਨਾ ਹੋਵੇ ਤੇ ਇਹਨੇ ਸਾਨੂੰ ਪੂਰੀ ਗੱਲ ਤਾਂ ਨਹੀਂ ਦੱਸੀ ਇਹਨੇ ਇਹ ਦੱਸਤਾ ਸਾਨੂੰ ਵੀ ਕੋਈ ਗੱਲ ਨਹੀਂ ਫਿਰ ਮੈਂ ਸੈਂਟਰ ਜਿਹੜਾ ਇਹ ਨੇ ਕਿਸੇ ਪੁਰਾਣੇ ਵਾਕਫ ਫਰੈਂਡ ਨੇ ਸੈਂਟਰ ਖੋਲਿਆ ਹੈ ਰਾੜਾ ਸਾਹਿਬ ਅੱਛਾ ਜੀ ਇਹ ਨੇ ਉਹਦੇ ਨਾਲ ਸੰਪਰਕ ਕਰਿਆ ਓਕੇ ਉਹਨੇ ਇਹਨੂੰ ਵਿਸ਼ਵਾਸ ਚ ਲਿਆ ਵੀ ਹਾਂ ਅਸੀਂ ਦਵਾਈ ਦੇ ਕੇ ਮੈਡੀਕਲੀ ਐਨ ਵੀ ਤੁਹਾਡਾ ਮਾਈਂਡ ਸੈੱਟ ਕਰਕੇ ਐਨ ਪੂਰਾ ਅਸੀਂ ਟ੍ਰੀਟਮੈਂਟ ਕਰਦੇ ਹਾਂ ਵੀ ਅਸੀਂ ਆਮ ਨਸ਼ਾ ਛਡਾਊ ਕੇਂਦਰ ਵਾਂਗੂ ਇਹ ਨਹੀਂ ਹੈਗਾ ਵੀ ਇੱਕ ਨਸ਼ੇ ਤੋਂ ਛਡਾਤਾ ਹੋਰ ਨਸ਼ੇ ਤੇ ਲਾਤੇ ਜਾਂ ਕੋਈ ਤੱਕੇ ਨਾ ਛਡਾਉਣ ਵਾਲਾ ਨਹੀਂ ਅਸੀਂ ਪੂਰਾ ਪ੍ਰਪੇਅਰ ਕਰਕੇ ਮੈਡੀਕਲੀ ਐਨ ਟਰੀਟਮੈਂਟ ਕਰਕੇ ਅਸੀਂ ਨਸ਼ੇ ਪ੍ਰੋਪਰ ਤਰੀਕੇ ਨਾਲ ਛਡਾਉਨੇ ਆ ਵੀ ਕੋਈ ਗੱਲ ਨਹੀਂ ਅਸੀਂ 10 ਦਿਨ ਦੇ ਵਿੱਚ ਅਸੀਂ ਇਹਨੂੰ ਠੀਕ ਕਰ ਦਾਂਗੇ ਮੇਰੀ ਮੇਰੀ ਖੁਦ ਉਸ ਸੈਂਟਰ ਵਾਲੇ ਨਾਲ ਗੱਲ ਹੋਈ ਹੈ ਉਹਨੇ ਮੈਨੂੰ ਪੂਰਾ ਵਿਸ਼ਵਾਸ ਚ ਲਿਆ ਇਸ ਗੱਲ ਲਈ ਤੇ ਇਸ ਦਰਾਂ ਨੇ ਮੈਂ ਇਹਨੂੰ ਇਥੋਂ ਫੇਰ ਘਰੋਂ ਗਿਆ ਵਾਏ ਸੈਂਟਰ ਦਾ ਕਹਿ ਕੇ ਗਿਆ ਵਾ ਉਹਨਾਂ ਨੇ ਮੈਨੂੰ ਕਹਿਤਾ ਵੀ ਕੋਈ ਗੱਲ ਨਹੀਂ ਭੇਜ ਦੇ ਉਹਨੂੰ ਵੀ ਅੱਗੇ ਅਸੀਂ ਇਹਨੂੰ ਗੱਡੀ ਵਿੱਚ ਲੈ ਜਾਾਂਗੇ ਓਕੇ ਤੇ ਸਾਨੂੰ ਤਾਂ ਇਹ ਇਹ ਦੂਏ ਦਿਨ ਇਸ ਗੱਲ ਦਾ ਪਤਾ ਲੱਗਦਾ ਵਾ ਜਦੋਂ ਬੋਡੀ ਟ੍ਰੇਸ ਹੁੰਦੀ ਆ ਤਾਂ ਪੁਲਿਸ ਵੱਲੋਂ ਫੇਸਬੁੱਕ ਤੇ ਪਾਇਆ ਜਾਂਦਾ ਪੇਪਰ 'ਚ ਫੋਟੋ ਲਾਈ ਜਾਂਦੀ ਆ ਤਾਂ ਉਹ ਦੇਖ ਕੇ ਫਿਰ ਸਾਨੂੰ ਆਲੇ-ਦੋਲੇ ਤੋਂ ਪਤਾ ਲੱਗਿਆ ਵੀ ਦੇਖੋ ਤਾਂ ਫੋਟੋ ਪਰਛਾਣੋ ਤਾਂ ਸਾਨੂੰ ਉਹਦੀ ਲੱਗਦੀ ਆ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਇਹ ਫੋਟੋ ਦੇਖੀ ਫੇਸਬੁੱਕ ਤੇ ਤਾਂ ਮੈਂ ਤਾਂ ਵੀ ਕਲੀਅਰ ਹੈ ਪਤਾ ਸੀਗਾ ਕਿ ਇਹ ਮੇਰੇ ਬੇਟੇ ਹੀ ਪਛਾਣ ਹੋ ਗਈ ਸੀ ਇਹ ਇਹ ਕਿਹੜੀ ਸਾਈਡ ਇਹਨੇ ਡੈੱਡ ਬੋਡੀ ਹੈ ਜਿਹੜੀ ਕਿੱਥੋਂ ਮਿਲਦੀ ਇਹ ਅਸਲ 'ਚ ਇਥੋਂ ਸੈਂਟਰ ਤੋਂ ਗਿਆ ਸੀਗਾ ਜੀ ਰਾੜਾ ਸਾਹਿਬ ਕਹਿ ਕੇ ਜੋ ਮੇਰੀ ਸੈਂਟਰ ਨਾਲ ਗੱਲ ਹੋਈ ਆ ਉਹਨਾਂ ਦਾ ਸੈਂਟਰ ਰਾੜਾ ਸਾਹਿਬ ਹੈਗਾ ਇਥੋਂ ਰਾੜਾ ਸਾਹਿਬ ਨੂੰ ਗਿਆ ਵਾਹੇ ਪਰ ਅਸਲ 'ਚ ਇਹ ਜੋ ਮੇਰੇ ਦੇਖਣ 'ਚ ਆਇਆ ਹੁਣ ਸਾਰੇ ਦੇਖ ਕੇ ਵੀ ਇਹ ਰਾੜਾ ਸਾਹਿਬ ਨਹੀਂ ਗਿਆ ਇਹ ਮਾਚੀਵਾੜਾ ਸਾਹਿਬ ਤੋਂ ਹੀ ਆਪਦੇ ਕਿਸੇ ਫਰੈਂਡਾਂ ਦੇ ਸਰਕਲ 'ਚ ਪੈ ਗਿਆ ਹੈ ਇਹਦੇ ਕੋਲ ਐਕਟਿਵਾ ਸਕੂਟਰੀ ਸੀ ਇਥੋਂ ਘਰੋਂ ਲੈ ਕੇ ਗਿਆ ਐਕਟਿਵਾ ਸਕੂਟਰੀ ਇਹਨੇ ਆਪਣਾ ਜਿੱਥੇ హెయిర్ ਕਟਿੰਗ ਦੀ ਦੁਕਾਨ ਸੀ ਇਹਦੇ ਕਿਸੇ ਫਰੈਂਡ ਦੀ ਉੱਥੇ ਖੜਾ ਗਿਆ ਇਹ ਉਹ ਆਪਦੇ ਫਰੈਂਡਾਂ ਨਾਲ ਇਹ ਗੱਡੀ 'ਚ ਬੈਠ ਕੇ ਕਿਸੇ ਹੋਰ ਜਗ੍ਹਾ ਚਲੇ ਗਿਆ ਇਹ ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਕਿ ਕਿੱਥੇ ਗਏ ਇਹ ਗੱਡੀ 'ਚ ਬੈਠ ਕੇ ਪੂਰਾ ਸੰਪਤ ਨਹੀਂ ਲੱਗਿਆ ਪਰ ਜੋ ਬਾਡੀ ਆ ਉਹ ਉਹ ਸਾਡੇ ਮਾਛੀਵਾੜਾ ਸਾਹਿਬ ਤੋਂ ਕਰੀਬ 15 ਕਿਲੋਮੀਟਰ ਕਹਿ ਲੋ 18 ਕਿਲੋਮੀਟਰ ਜੋ ਸਾਡਾ ਸਤਲੁਜ ਦਰਿਆ ਵਗਦਾ ਰਹਾਉਣ ਵਾਲੇ ਸਾਈਡ ਤੇ ਨੂੰ ਉਧਰ ਤੋਂ ਵੀ ਦਰਿਆ ਦੇ ਨਾਲ-ਨਾਲ ਜਾ ਕੇ ਕਰੀਬ 2-3 ਕਿਲੋਮੀਟਰ ਸਾਈਡ ਤੇ ਜਾ ਕੇ ਬਾਡੀ ਬਰਾਮਦ ਹੋਈ ਆ ਸਾਨੂੰ ਵੀ ਇਹੀ ਹੈਰਾਨੀ ਆ ਵੀ ਇਹ ਉੱਥੇ ਜਾਣ ਦਾ ਸਾਨੂੰ ਵੀ ਕੋਈ ਹਜੇ ਤੱਕ ਰੀਜਨ ਲੱਭਿਆ ਨਹੀਂ ਵੀ ਐਡੀ ਦੂਰ ਕੱਲੇ ਦੀ ਬਾਡੀ ਇਹਦੇ ਕੋ ਫੋਨ ਸੀ ਇਹਦੇ ਬੈਗ ਵਿੱਚ ਕੱਪੜੇ ਸੀਗੇ ਇਹਦੇ ਪ੍ਰੂਫ ਸੀਗੇ ਇਹਦੇ ਜੇਬਾਂ 'ਚ ਪਰ ਉਹ ਤੋਂ ਪੁਲਿਸ ਦੱਸਦੀ ਹੈ ਵੀ ਇਹਦੇ ਕੋਲੋਂ ਕੁਝ ਵੀ ਬਰਾਮਦ ਨਹੀਂ ਹੋਇਆ। ਜਸਮੀਤ ਸਿੰਘ ਜੱਸੀ। ਉਹ ਇੱਕ ਇਕਲੌਤਾ ਪੁੱਤਰ ਸੀਗਾ। ਹਾਂਜੀ ਮੇਰਾ ਇਕਲੌਤਾ ਪੁੱਤਰ ਸੀ ਜੀ। ਇਹ ਜਸਮੀਤ ਸਿੰਘ ਜੀ ਸਾਡਾ ਮੇਰਾ ਭਤੀਜਾ ਲੱਗਦਾ ਹੈ। ਤੇ ਉਮਰ ਇਹਨਾਂ ਦੀ ਲਗਭਗ 27-28 ਸਾਲ ਦੀ ਸੀਗੀ। ਤੇ ਮੁੰਡਾ ਬਹੁਤ ਨਾਈਸ ਸੀਗਾ ਸਾਡਾ ਇਹ। ਤੇ ਸਮਾਜ ਸੇਵੀ ਸੀਗਾ। ਸਾਡੀ ਸਮਝ ਨਹੀਂ ਆ ਰਿਹਾ ਵੀ ਐਡਾ ਵੱਡਾ ਹਾਸਾ ਇਹਦੇ ਨਾਲ ਕਿਸ ਤਰ੍ਹਾਂ ਵਾਪਰ ਗਿਆ। ਠੀਕ ਹੈ ਇਹ ਵੀ ਥੋੜਾ ਬਹੁਤਾ ਸੀਗਾ ਇਹ ਖਾਣ ਪੀਣ ਵਾਲਾ ਪਰ ਐਡੀ ਵੱਡੀ ਉਹ ਮਗਧਾਰ ਵਾਲਾ ਹੈ ਨਹੀਂ ਸੀ ਜਿੱਡਾ ਵੱਡਾ ਹਾਦਸਾ ਇਹਨਾਂ ਹੋ ਗਿਆ। ਜੋ ਮੈਂ ਫੋਟੋਆਂ ਦੇਖੀਆਂ ਨੇ ਪ੍ਰਸ਼ਾਸਨ ਦੇ ਕੋਲ ਜਾ ਕੇ ਵੀ ਉਹ ਫੋਟੋਆਂ ਤੋਂ ਮੈਨੂੰ ਜੱਜਮੈਂਟ ਇਹ ਹੁੰਦੀ ਆ ਵੀ ਇਸ ਨੂੰ ਕਿਤੇ ਲਿਆ ਕੇ ਬਾਹਰੋਂ ਸੱਟਿਆ ਗਿਆ ਥੇ। ਸੁੱਟਣ ਦਾ ਤਰੀਕਾ ਵੀ ਗਲਤ ਆ ਕਿਉਂਕਿ ਸੁੱਟ ਕੇ ਥੋੜਾ ਖਿੱਚਿਆ ਗਿਆ ਉਹ ਲਤਾਂ ਤੋਂ ਫੜ ਕੇ। ਕਿਉਂਕਿ ਉਹਦੀ ਜਿਹੜੀ ਟੀ-ਸ਼ਰਟ ਆ ਉਹਦੀ ਬੈਕ ਤੇ ਐ ਤਾਂ ਹੁਣ ਹੋਈ ਹੋਈ ਆ ਉਹਦੀ ਉਹਦੇ ਬਾਜ਼ੂ ਆਏ ਨੇ ਤਾਂ ਹਾਣੋਂ ਨਹੀਂ ਆਏ। ਇੱਕ ਬਾਜ਼ੂ ਤਾਂ ਹਾਣੋਂ ਉਹਦਾ। ਬਲਤਾਂ ਨੂੰ ਖਿੱਚਣ ਕਰਕੇ ਦੇ ਬਾਜ਼ੂ ਆਏ ਹੋਊਗਾ ਉਹਦੇ। ਦੂਸਰਾ ਜਿਹੜੀ ਉਹਦੀ ਬਾਹਾਂ ਦੇ ਵਿੱਚ ਸਿਰੰਜਾ ਉਹ ਬਾਅਦ ਚ ਖੋਈ ਗਈ ਆ ਪ੍ਰਸ਼ਾਸਨ ਨੂੰ ਤੇ ਪਬਲਿਕ ਨੂੰ ਗੁੰਮਰਾਹ ਕਰਨ ਵਾਸਤੇ ਮੈਨੂੰ ਲੱਗ ਰਿਹਾ ਕਿ ਇਸ ਤਰ੍ਹਾਂ ਦਾ ਕੇਸ ਨੂੰ ਘਮਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਮੈਨੂੰ ਡਾਊਟ ਆ ਵੀ ਉਹ ਜਿਹੜਾ ਕਿਸੇ ਦੇ ਨੈਟਵਰਕ ਚ ਆਇਆ ਮਾਛੀਵਾੜ ਤੋਂ ਹੀ ਵੀ ਉਹਦੇ ਸੰਪਰਕ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਕੁਝ ਨਾ ਕੁਝ ਲੱਭੂਗਾ